ਅੱਜ ਤੁਹਾਨੂੰ ਦਿਖਾ ਰਿਹਾ ਉੱਨੀ ਸੌ ਪੈਂਹਠ ਮਾਡਲ ਦਾ ਕੈਮਰਾ, ਜਿਹਦੇ ਵਿੱਚ ਤੁਹਾਡੇ ਪਿਓਾਂ ਦੇ, ਤੁਹਾਡੇ ਦਾਦੇ ਦਾਦੀਆਂ ਦੇ ਵਿਆਹ ਹੋਏ ਹੋਣੇ ਆ ਤੇ ਉਦੋਂ ਦੀ ਲਾਈਫ ਕਿੱਦਾਂ ਦੀ ਸੀਗੀ। ਜਸਟ ਇਮੇਜਿਨ। ਪਹਿਲਾਂ ਇੰਨੇ ਫਿਲਟਰ ਨਹੀਂ ਹੁੰਦੇ ਸੀ, ਆਹ ਫਲੈਸ਼ ਲਾਈਟ ਹੁੰਦੀ ਸੀ। ਪਹਿਲਾਂ ਤਾਂ ਵਿਚਾਰੇ ਦੇ ਮੂੰਹ ਮੂੰਹ ਤੇ ਮਾਰਦੇ ਸੀ ਔਖਾ ਸੌਖਾ ਹੋ ਕੇ, ਹਨਾ। ਉਦੋਂ ਬਾਅਦ ਫੋਟੋ ਕਰਾਉਣੀ ਤੇ ਮੈਂ ਕਹਿਣਾ ਆਪਾਂ ਗੱਲ ਕਰੀਏ, ਇੱਕ ਬਹੁਤ ਵੱਡੀ ਗੇਮ ਹੁੰਦੀ ਸੀ, ਬਹੁਤ ਵੱਡਾ ਚੈਲੰਜ ਹੁੰਦਾ ਸੀਗਾ, ਕਿਉਂਕਿ ਫੋਟੋ ਕਰਾਉਣ ਵਾਸਤੇ ਆਹ ਚੀਜ਼ ਖੋਲ੍ਹਣੀ ਪੈਂਦੀ ਸੀ। ਇੱਥੇ ਦੋ ਰੀਲਾਂ ਪੈਂਦੀਆਂ ਸੀਗੀਆਂ, ਇੱਕ ਰੀਲ ਪਈ ਹੋਈ ਅੱਜ ਵੀ, ਇੱਧਰਲੀ ਕੱਢੀ ਹੋਈ ਆ। ਫਿਰ ਇਹਦੇ ਚੋਂ ਮੰਨ ਲਓ ਜਦੋਂ ਕੈਮਰੇ ਦੀਆਂ ਫੋਟੋਆਂ ਬਣ ਜਾਂਦੀਆਂ ਸੀਗੀਆਂ, ਫਿਰ ਇਹ ਰੀਲ ਦੇ ਵਿੱਚੋਂ ਆਪਾਂ ਅੱਗੇ ਨੈਗੇਟਿਵ ਜੇ ਕੱਢ ਕੱਢ ਕੇ ਉੱਤੇ ਜਿਹੜਾ ਫੋਟੋਗ੍ਰਾਫਰ ਸਾਰੀ ਜਿਹੜੀ ਮਲੀ ਜਾਂਦਾ, ਮਲੀ ਜਾਂਦਾ, ਮਲੀ ਜਾਂਦਾ, ਜਦੋਂ ਉਹਨੂੰ ਦੋ ਘੰਟੇ ਹੋ ਜਾਂਦੇ, ਉਹ ਮੁੜਕ ਮੁੜ ਕੇ ਜਾਂਦਾ, ਇੰਨੇ 'ਚ ਫੋਟੋ ਨਿਕਲਦੀ, ਉਹ ਵੀ ਬਲੈਕ ਐਂਡ ਵਾਈਟ। ਤੇ ਉਹ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ, ਇਹਦੇ 'ਚ ਕੋਈ ਬਾਹਲਾ ਜ਼ਿਆਦਾ ਫਿਲਟਰ ਨਹੀਂ ਹੁੰਦਾ ਸੀ। ਅੱਜ ਕੱਲ੍ਹ ਤਾਂ ਤੁਸੀਂ ਦੇਖ ਲਓ, ਮੈਂ ਕਿੰਨਾ ਸੋਹਣਾ ਲੱਗੀ ਜਾਂਦਾ ਤੁਹਾਨੂੰ, ਪਰ ਮੈਂ ਇੰਨਾ ਐਕਚੁਅਲ 'ਚ ਹੋਣਾ ਨਹੀਂ, ਕਿਉਂਕਿ ਫਿਲਟਰਾਂ ਦਾ ਕਮਾਲ ਹੈ ਨਾ। ਉਦੋਂ ਫਿਲਟਰ ਹੁੰਦੇ ਸੀਗੇ, ਇਹਨੂੰ ਬਸ ਇਹਦੇ ਨਾਲ ਅੱਗੇ ਪਿੱਛੇ ਕਰ ਲੈਂਦੇ ਸੀਗੇ ਇਹਨੂੰ, ਤੇ ਆਹ ਜਿਹੜਾ ਕਲਿੱਕ ਹੁੰਦਾ ਸੀਗਾ ਤੇ ਇੱਥੇ ਬੱਤੀ।